ਤਰਨਤਾਰਨ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹਰਮਨਦੀਪ ਸਿੰਘ ਨਾਮ ਦਾ ਮੁੰਡਾ ਵਿਆਹ ਕਰਵਾਉਣ ਦੇ ਲਈ ਪੂਰੀ ਬਰਾਤ ਲੈ ਕੇ ਕੁੜੀ ਦੇ ਘਰ ਤਾਂ ਪਹੁੰਚ ਗਿਆ, ਪਰ ਬਿਨਾਂ ਕੁੜੀ ਤੋਂ ਹੀ ਉਸ ਨੂੰ ਘਰ ਵਾਪਸ ਆਣਾ ਪਿਆ। ਮਾਮਲੇ ਦੀ ਪੂਰੀ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਪਿੰਡ ਬਾਠ ਕਲਾਂ ਦੀ ਇਹ ਪੂਰੀ ਖਬਰ ਹੈ, ਜਿੱਥੇ ਹਰਮਨਦੀਪ ਸਿੰਘ ਨਾਮ ਦੇ ਮੁੰਡੇ ਦਾ ਇੱਕ ਕੁੜੀ ਦੇ ਨਾਲ ਬੀਤੇ 8 ਸਾਲਾਂ ਤੋਂ ਅਫੇਅਰ ਚੱਲ ਰਿਹਾ ਸੀ। ਉਸ ਤੋਂ ਬਾਅਦ 6 ਨਵੰਬਰ ਨੂੰ ਜਦੋਂ ਪੂਰੇ ਪਰਿਵਾਰ ਦੀ ਸਹਿਮਤੀ ਹੋ ਗਈ ਤੇ ਹਰਮਨਦੀਪ ਨੂੰ ਵਾਪਸ ਬੁਲਾਇਆ ਗਿਆ। ਕੁੜੀ ਦਾ ਪਿੰਡ ਦੱਸਿਆ ਜਾ ਰਿਹਾ ਕਿ ਥਾਣਾ ਅਧੀਨ ਦੇ ਵਿੱਚ ਕੁੜੀ ਰਹਿੰਦੀ ਸੀਗੀ। ਇਸ ਤੋਂ ਇਲਾਵਾ ਜਦੋਂ ਦੋਨਾਂ ਪਰਿਵਾਰਾਂ ਦੇ ਵਿੱਚ ਸਹਿਮਤੀ ਹੋ ਗਈ ਤੇ 6 ਨਵੰਬਰ ਨੂੰ ਹਰਮਨਦੀਪ ਨੂੰ ਇੰਡੀਆ ਬੁਲਾਇਆ ਗਿਆ ਅਤੇ ਉਸ ਤੋਂ ਬਾਅਦ ਦੋਨਾਂ ਦਾ ਰੋਕਾ ਹੋ ਗਿਆ, ਦੋਨਾਂ ਦਾ ਰਿਸ਼ਤਾ ਪੱਕਾ ਹੋ ਗਿਆ। ਅਤੇ ਦੱਸਦੇ ਕਿ ਕਤਰ ਦੇ ਵਿੱਚ ਬਤੌਰ ਡਰਾਈਵਰੀ ਕਰਦਾ ਸੀ ਹਰਮਨਦੀਪ ਸਿੰਘ। ਇਸ ਤੋਂ ਇਲਾਵਾ ਜਦੋਂ 15 ਦਸੰਬਰ ਨੂੰ ਹਰਮਨਦੀਪ ਅਤੇ ਕੁੜੀ ਦਾ ਵਿਆਹ ਸੀਗਾ, ਉਸ ਦਿਨ ਕੁੜੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਗਿਆ ਕਿ ਕੁੜੀ ਦੇ ਜੋ ਪਿਤਾ ਹੈ ਉਹ ਕਿਤੇ ਲਾਪਤਾ ਹੋ ਗਏ ਨੇ। ਇਸ ਤੋਂ ਬਾਅਦ ਦੁਪਹਿਰ ਤੱਕ ਜਦੋਂ ਪੂਰਾ ਪਰਿਵਾਰ ਮੁੰਡੇ ਦਾ ਬਰਾਤ ਲੈ ਕੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਬੈਠੇ ਰਹੇ ਤਾਂ ਕੁੜੀ ਦੇ ਪਰਿਵਾਰ ਵੱਲੋਂ ਵਿਆਹ ਨੂੰ ਇਨਕਾਰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਦੱਸ ਦਈਏ ਕਿ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਕੁੜੀ ਦੇ ਪਰਿਵਾਰ ਉੱਤੇ ਦੋਸ਼ ਲਗਾਏ ਜਾ ਰਹੇ ਨੇ।
ਕੱਲ ਮਤਲਬ ਕੁੜੀ ਦਾ ਮਾਂ ਪਿਓ ਕੱਲ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ। ਇਹ ਕੰਮ ਕੀਤਾ। ਕਾਰਨ ਇਹ ਪਤਾ ਨਹੀਂ ਕੀ ਆ, ਕਾਰਨ ਤੇ ਉਹਨਾਂ ਦੇ ਦਿਲ ਵਿੱਚ ਆਈ ਆ ਤੇ ਉਹ ਜਾਣਨ। ਤੇ ਗਾੜੀਆਂ ਧਮਕੀਆਂ ਦਿੰਦੇ ਆ ਵੀ ਇਹ ਕੁਝ ਖਾ ਕੇ ਮਰ ਜਾਣਾ, ਇਦਾਂ ਐ ਜੋ ਫਲਾਂ ਢਿੰਕਾ।
ਕੀ ਨਾਮ ਹੈ? ਤਿਆਰ ਹੋ ਕੇ ਆਈ ਲੜਕੀ ਵਿਆਹ ਦੀ?
ਨਹੀਂ ਨਹੀਂ ਨਹੀਂ, ਉਦਾਂ ਹੀ ਉਹਨੂੰ ਕੁੱਟਦੇ ਮਾਰਦੇ ਲਿਆਏ, ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ। ਉਦਾਂ ਹੀ ਉਹਨੂੰ ਲਿਆਏ ਆ ਬਿਨਾਂ ਡਰੈਸ ਤੋਂ ਹੀ। ਹਾਂਜੀ, ਫਰੈਂਡਸ਼ਿਪ 6-7 ਸਾਲ ਹੋ ਚੱਲੇ ਗੱਲ ਕਰਦੇ ਆ, ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ, ਹੋਰ ਗੱਲ ਕੋਈ ਨਹੀਂ ਆ।
ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ ਤੇ ਨਾ ਭਾਵੇਂ ਸਾਡੇ ਵੱਲੋਂ ਮਰ ਜਾਣ ਰਹਿ ਜਾਣ, ਅਸੀਂ ਉਹਦੇ ਕੋਈ ਨਹੀਂ ਲੱਗਦੇ। ਅੱਜ ਤੋਂ ਬਾਅਦ ਮੈਂ ਜਿੱਥੇ ਮਰਜ਼ੀ ਜਾਵਾਂ ਆਪਣੀ ਜ਼ਿੰਦਗੀ 'ਚ ਰਵੇ, ਅਸੀਂ ਆਪਣੀ ਜ਼ਿੰਦਗੀ 'ਚ ਰਵਾਂਗੇ।
ਹੁਣ ਤੁਸੀਂ ਥਾਣੇ ਆਏ ਜੀ?
ਹਾਂਜੀ, ਥਾਣੇ ਇਹੀ ਰਿਪੋਰਟ ਲਿਖਾਉਣ ਆਏ ਆ ਸਰ ਹੋਣਾ ਤੋਂ ਵੀ ਸਾਡੇ ਤੇ ਕੱਲ ਕੋਈ ਕਾਰਵਾਈ ਨਾ ਹੋਵੇ, ਮਰ ਜਾਣ ਭਾਵੇਂ ਰਹਿ ਜਾਣ, ਅਸੀਂ ਕੁਝ ਨਹੀਂ ਲੱਗਦੇ ਉਹਨਾਂ ਦੇ।
ਤੇ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ?
ਹਾਂਜੀ, ਇਸ ਤਰ੍ਹਾਂ ਹੀ ਚੱਲ ਜਾਂਗੇ।
ਤੇ ਇਹ ਤੁਹਾਡੀ ਜਿਹੜੀ ਕੱਲ ਸ਼ਗਨ ਵਗੈਰਾ ਵੀ ਲਗਾ ਕੇ ਤੁਹਾਨੂੰ?
ਹਾਂਜੀ, ਘਰੇ ਕੱਲ ਸ਼ਗਨ ਵਗੈਰਾ ਲਗਾ ਕੇ ਗਏ ਆ। ਮਤਲਬ ਕੁੜੀ ਦਾ ਮਾਂ ਪਿਓ ਆਇਆ, ਭਰਾ ਆਏ ਆ, ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ, ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇਦਾਂ ਕੋਈ, ਤੇ ਉਹ ਮੈਨੂੰ ਪਤਾ ਨਹੀਂ ਆ, ਇਹੋ ਜਿਹੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉਦਾਂ ਮਤਲਬ ਪਟਵਾਰੀ ਆ, ਨਾ ਉਹਨਾਂ ਨੂੰ ਖੂਨ ਦਾ ਪਤਾ ਨਾ ਲੈਣ ਨਾ ਦੇਣ। ਸਾਡੇ ਸਰਪੰਚ ਸਾਹਿਬ ਨੂੰ ਮੌਕੇ ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ, ਉਹਨੂੰ ਮਾਸਾ ਭੁਰਾ ਗੱਲ ਨਹੀਂ ਹੈਗੀ, ਇਦਾਂ ਦਾ ਭਰਾ ਉਹ।
ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ?
ਕੋਈ ਦਾਜ ਦੀ ਮੰਗ ਕਦੀ ਕੋਈ ਉਹਨਾਂ ਤੋਂ ਮੰਗਿਆ ਹੀ ਨਹੀਂ ਆ, ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ। ਦਾਜ ਦੇਣ ਦੀ ਉਹਨਾਂ ਦੀ ਮਤਲਬ ਔਕਾਤ ਹੀ ਨਹੀਂ ਹੈਗੀ, ਇੰਨੇ ਜੋਗੇ ਹੈਗੇ ਨਹੀਂ ਆ। ਤੇ ਕੱਲ ਆਏ ਆ, ਨਾ ਮੈਂ ਕੁਝ ਮੰਗਿਆ ਵਾ, ਆਪਣੀ ਮਰਜ਼ੀ ਨਾਲ ਉਹ ਅੰਗੂਠੀ ਪਾ ਕੇ ਗਏ ਆ, ਛਾਪ ਪਾ ਕੇ ਗਏ, ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ, ਨਾ ਅਸੀਂ ਕੁਝ ਮੰਗਣਾ ਹੀ ਚਾਹੁੰਦੇ ਆ। ਤੇ ਨਾ ਸਾਡੇ ਨਾਲ 15-20 ਜਣੇ ਸੀ ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ।
ਉਹਨਾਂ ਨੇ ਉੱਥੇ ਕੋਈ ਇੰਤਜ਼ਾਮ ਕੀਤਾ?
ਕੁੜੀ ਕੀ ਕਹਿੰਦੀ ਹੁਣ?
ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ, ਕੁੜੀ ਨੂੰ ਮਾਰਿਆ ਧਮਕਾਇਆ ਧਮਾਇਆ, ਉਹ ਕਿੱਥੋਂ ਜਾਊਗੀ ਨਾਲ?
ਤੁਸੀਂ ਹੁਣ ਲੜਕੀ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੇ ਹੋ?
ਨਹੀਂ ਨਹੀਂ, ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ। ਜਿਹੜੀ ਹੁਣ ਇਦਾਂ ਕਰਨ ਦੀ ਹੈ ਤੇ ਕੱਲ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ। ਮੈਂ ਤਾਂ ਬਾਹਰ ਰਹਿਣ ਵਾਲਾ, ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ।
ਕੀ ਕੰਮ ਕਰਦੇ ਤੁਸੀਂ?
ਮੈਂ ਡਰਾਈਵਰ ਹਾਂ, ਮੈਂ ਬਾਹਰਲੀ ਕੰਟਰੀ ਕਤਰ ਵਾਂ। ਹਾਂਜੀ।
ਹੁਣ ਵਿਆਹ ਕਰਾਉਣ ਲਈ ਇੱਥੇ ਆਏ ਸੀਗੇ?
ਹਾਂਜੀ, ਵਿਆਹ ਕਰਾਉਣ ਲਈ ਆਏ ਸੀ।
ਤੇ ਉਹਨਾਂ ਪਤਾ ਨਹੀਂ ਦਰਖਾਸਤ ਥਾਣਾ ਸਦਰ ਵਗੈਰਾ ਦਿੱਤੀ ਆ ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਆ ਬੁਟੀਕ ਤੇ ਕੰਮ ਕਰਦੀ ਰਹੀ ਹੈ, ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ, ਵੀ ਕੱਪੜੇ ਸੀਣ ਦਾ ਕਰਕੇ ਵੀ ਮਤਲਬ ਕਿ ਸਾਡੇ ਕੱਪੜੇ ਜੋ ਵੀ ਹੈਗਾ ਵਾ। ਤੇ ਉਹਦੇ ਸੰਬੰਧੀ ਮੁੜ ਕੇ ਇਹਨੂੰ ਉੱਥੋਂ ਫੋਨ ਲੈ ਗਿਆ ਉਹਦਾ, ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਤੇਰੇ ਨਾਲ। ਇਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਸ਼ਗਨ ਲਵਾਇਆ ਗਿਆ ਇਹਨਾਂ ਦਾ। ਇਸ ਸੰਬੰਧੀ ਇਹਨਾਂ ਸਾਫ਼ ਇਨਕਾਰ ਕਰ ਦਿੱਤਾ ਲੜਕੀ ਵਾਲਿਆਂ ਵੀ ਅਸੀਂ ਕੁੜੀ ਨਹੀਂ ਤੋਰਨੀ।
ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤੁਰੀ ਨਹੀਂ।
ਕੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ।
ਸਗਨਾਂ ਤੇ ਲੱਗਾ ਵਾ, ਸਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ। ਉਹਦਾ ਕਰਕੇ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਸੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ।